ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਭਰਾ। ਸਭਰਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ ਤੇ ਬਿਲਕੁਲ ਨੇੜੇ ਕਿਰਤੋਵਾਲ ਆ ਦੋਸਤੋ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸਭਰਾ ਕਰਨੀ ਹੈ। ਬਿਲਕੁਲ ਵੀਰ ਸਾਹਿਬ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਹੋਣਾ ਦਾ, ਠੀਕ ਆ ਜੀ। ਵੱਡੀ ਮਾਤਰਾ ਦੇ ਵਿੱਚ ਦੋਸਤੋ ਪਸ਼ੂ ਇਸ ਘਰੇ ਆਉਂਦੇ ਆ, ਵਹਿੜਾਂ ਖਾਸ ਤੌਰ ਤੇ ਵੀਰ ਲਿਆਉਂਦਾ, ਠੀਕ ਆ ਜੀ। ਤੇ ਬਾਕੀ ਆਨਲਾਈਨ ਡਿਲੀਵਰੀ ਵੀ ਜਿਹੜੀ ਜਦ ਦੋਸਤੋ ਅਵੇਲੇਬਲ ਹੁੰਦੀ ਆ ਆਊਟ ਆਫ ਸਟੇਟ ਦੀ। ਜੇਕਰ ਆਪਾਂ ਗੱਲ ਕਰ ਲਈਏ ਗੁਜਰਾਤ, ਠੀਕ ਹੈ ਜੀ, ਆਊਟ ਆਫ ਸਟੇਟ ਜਿਹੜੀ ਦੋਸਤੋ ਡਿਲੀਵਰੀ ਜਿਹੜੀ ਆ ਉਹ ਅਵੇਲੇਬਲ ਹੈ। ਤੇ ਫਿਲਹਾਲ ਜਿਹੜੀਆਂ ਅੱਜ ਵਹਿੜਾਂ ਨੇ ਉਹ 3 ਵਿਕਾਊ ਆ। ਦੋ ਵਹਿੜਾਂ ਤੁਹਾਨੂੰ ਬਿਲਕੁਲ ਜਿਹੜੀਆਂ ਦੋਸਤੋ ਤਾਜ਼ੀਆਂ ਸੂਈਆਂ ਸਵਾਈਆਂ ਦੋ ਵਹਿੜਾਂ ਦਿਖਾਉਣੀਆਂ ਨੇ, ਇੱਕ ਗੱਭਣ ਵਹਿੜ ਹੋਵੇਗੀ, ਠੀਕ ਹੈ ਜੀ। ਟੋਟਲ 3 ਨਾਗ ਨੇ। ਤਿੰਨਾਂ ਵਹਿੜਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਵੀਰ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ। ਅੱਜ 14 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ। ਟਾਈਮ ਕੋਈ ਮਾਰਨਿੰਗ ਦੇ 9:30 ਵਜੇ ਦਾ ਸਮਾਂ ਹੈ। ਸੋ ਜਿਹੜੇ ਵੀਰ ਨੂੰ ਪਸ਼ੂ ਪਸੰਦ ਆਊਗਾ ਦੋਸਤੋ, ਨਰਖ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ, ਦੋ ਟਾਈਮ ਚੁਵਾਈ ਕਰ ਲਿਓ ਸੋਏ ਸੋਏ ਨਗ ਦੀ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ। ਆਓ ਲੈਂਦੇ ਹਾਂ ਜਾਣਕਾਰੀ ਵੀਰ ਸਾਹਿਬ ਤੋਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ? ਵਧੀਆ, ਹਾਂਜੀ, ਵਧੀਆ ਵਧੀਆ, ਕਿਰਪਾ ਜੀ ਤੁਹਾਡੀ।
ਬਹੁਤ ਵਧੀਆ ਵੀਰ ਜੀ, ਹੋਰ ਤੁਸੀਂ ਸੁਣਾਓ? ਹੋਰ ਕਿੱਦਾਂ ਵਪਾਰ ਦਾ ਕੰਮ?
ਵਪਾਰ ਦਾ ਬਿਲਕੁਲ ਵਧੀਆ ਭਾਜੀ, ਤੁਹਾਡੀ ਕਿਰਪਾ ਜੀ। ਤੁਸੀਂ ਸੁਣਾਓ?
ਚਲੋ ਵਧੀਆ। ਬਾਹਰ ਬੂਰ ਦਾ ਕਿਵੇਂ ਕੰਮ ਚੱਲੀ ਜਾਂਦਾ?
ਵਾਹ, ਹਾਂ ਵਧੀਆ ਵਧੀਆ, ਕਿਰਪਾ ਜੀ। 3-4 ਦਿਨ ਪਹਿਲੋਂ ਗੱਡੀ ਭਰੀ ਹੈ ਜੀ।
ਠੀਕ ਹੈ ਜੀ,
ਹਾਂਜੀ, ਗੁਜਰਾਤ ਦੇ ਵਿੱਚ ਆਨੰਦ।
ਠੀਕ ਆ।
ਹਾਂਜੀ
ਤੇ ਓਨਲੀ ਬਲਕਿ ਗੁਜਰਾਤ ਸਟੇਟ 'ਚ ਹੀ ਜਾਂਦੀਆਂ ਬੜਾ?
ਹਾਂ, ਬਸ ਗੁਜਰਾਤ ਵੀ, ਮਹਾਰਾਸ਼ਟਰ ਵੀ ਜੀ।
ਠੀਕ ਆ,
ਗੁਜਰਾਤ ਜ਼ਿਆਦਾ, ਗੁਜਰਾਤ ਦੇ ਵਿੱਚ ਹੀ ਹੈ ਜੀ, ਅਹਿਮਦਾਬਾਦ।
ਠੀਕ ਆ, ਠੀਕ ਆ ਵੀ।
ਹਾਂਜੀ ਹਾਂਜੀ।
ਤੇ ਫਿਲਹਾਲ ਪਸ਼ੂ ਸਟਾਕ ਇਸੇ ਤਰ੍ਹਾਂ ਮੌਜੂਦ ਹੁੰਦਾ ਜਿਹੜੀਆਂ ਬਾਹਰ ਜਾਂਦੀਆਂ?
ਹਾਂ ਸੰਧੂ ਸਾਹਿਬ, ਆਪਣੇ ਕੋਲੇ 12 ਮਹੀਨੇ 12 ਦਿਨ 10 12 4 5 ਖੜੀਆਂ ਰਹਿੰਦੀਆਂ ਜੀ।
ਹਾਂ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਅੱਜ ਬਾਈ ਸਾਹਿਬ ਆਪਣੇ ਕੋਲ ਦੋ ਵਹਿੜਾਂ ਤਾਂ ਬਿਲਕੁਲ ਤਾਜ਼ੀਆਂ।
ਹਾਂਜੀ, ਬਿਲਕੁਲ ਤਾਜ਼ੀਆਂ ਸੂਈਆਂ ਜੀ, ਤੇ ਇੱਕ ਗੱਭਣ ਆ, ਉਹ 10 ਦਿਨਾਂ ਦੀ ਕੱਚੀ ਆ ਜੀ।
ਠੀਕ ਆ, ਹਾਂ, ਠੀਕ
ਬਾਕੀ HF ਹੀ ਆਪਣੇ ਤੋਂ ਜ਼ਿਆਦਾਤਰ ਗਾਵਾਂ ਆਉਂਦੀਆਂ ਵਾ, ਬਾਕੀ HF Holstein Friesian ਆ।
ਠੀਕ ਆ। ਜਿਹੜੀਆਂ ਬਾਹਰ ਪਾਉਂਦੇ ਹੋ ਉਹ ਮਤਲਬ HF ਕਿ ਥੋੜ੍ਹੀਆਂ ਦੋਗਲੀਆਂ ਦੇਸੀ ਵੀ ਜਾਂਦੀਆਂ?
ਨਹੀਂ ਜੀ, HF ਹੀ ਜ਼ਿਆਦਾ, HF ਹੀ, ਹਾਂਜੀ, ਜ਼ਿਆਦਾ ਜਾਂਦੀ ਆ ਜੀ।
ਇਕੱਲੀ HF ਹੀ ਜਾਂਦੀ ਹੈ, ਡੱਬੀ ਵੱਛੀ ਜਾਂਦੀ ਹੈ।
ਹਾਂਜੀ, ਡੱਬੀ ਬੈਡ। ਆਪਾਂ ਵੀ ਜ਼ਿਆਦਾਤਰ ਕੋਸ਼ਿਸ਼ ਇਹੋ ਕਰਨੀ ਆ ਕਿ ਬਰੀਡ ਤੌਰ ਤੇ ਹੀ ਕੰਮ ਕਰਨਾ ਵਾ, ਬਰੀਡ ਵਾਈ ਜੀ।
ਠੀਕ ਆ, ਹਾਂਜੀ, ਬਿਲਕੁਲ ਠੀਕ ਆ, ਜ਼ਰੂਰ।
ਹਾਂਜੀ ਹਾਂਜੀ।
ਤੇ ਅੱਜ ਸ਼ੁਰੂਆਤ ਕਰਦੇ ਹਾਂ ਵੀ ਸਾਹਿਬ ਕਿਹੜੇ ਨੰਬਰ ਤੋਂ ਕਰਦੇ ਆ?
ਹਾਂਜੀ ਹਾਂਜੀ। ਆ ਭਾਜੀ ਸੂਈ ਆ ਗਾਂ, ਤੇ ਇਸ ਵਕਤ 17-18 ਲੀਟਰ ਦੁੱਧ ਆ ਆਪਣਾ, 2 ਟਾਈਮ ਕੋਈ 3 ਟਾਈਮ ਆਣ ਕੇ ਘਰੇ ਚੋਵੇ।
ਅੱਛਾ ਜੀ, ਅੱਛਾ ਜੀ,
ਰਹਿਣ ਦਾ, ਖਾਣ ਦਾ, ਪੀਣ ਦਾ ਆਪਣੇ ਕੋਲੇ ਬਿਲਕੁਲ ਪ੍ਰਬੰਧ ਹੈਗਾ ਵਾ।
ਹੂੰ ਹੂੰ,
ਇਹ ਨਹੀਂ ਕਿ ਆਨਲਾਈਨ ਡਿਲੀਵਰੀ ਵੀ ਹੈਗੀ ਆ, ਬਾਕੀ ਉਹਦੇ ਘਰੇ ਆਣ ਕੇ ਜਾ ਕੇ ਛੱਡ ਕੇ ਆਵਾਂਗੇ, ਥਣ ਟਿੱਪ ਕੇ ਆਪਣੇ ਤਸੱਲੀ ਕਰਕੇ ਫਿਰ ਪੈਸੇ ਦੇਵੇ।
ਹਾਂ, ਹੂੰ ਹੂੰ ਹੂੰ। ਅੱਛਾ ਸਾਹਿਬ, ਤੁਸੀਂ ਮੰਨ ਲਓ ਵੀਰ ਆਨਲਾਈਨ ਡਿਲੀਵਰੀ ਕਰਦੇ ਹੋ, ਮੈਨੂੰ ਲੱਗਦਾ ਵੀ ਚਲੋ ਕਈ ਵੀਰਾਂ ਨੂੰ ਇਹ ਹੈਗਾ ਵੀ ਆਨਲਾਈਨ ਭੇਜ ਦਈਏ, ਜਿਹੋ ਜਿਹਾ ਮਾਲ ਹੈਗਾ ਭੇਜ ਦਈਏ, ਪਰ ਜ਼ਿੰਮੇਵਾਰੀ ਨਹੀਂ ਚੁੱਕਦੇ ਹੈਗੇ।
ਹਾਂਜੀ ਹਾਂਜੀ।
ਕਹਿਣ ਨੂੰ ਕਹਿ ਦਿੰਦੇ ਆ ਵੀ ਆਨਲਾਈਨ ਜਿਵੇਂ ਮਰਜ਼ੀ ਸਾਡੇ ਨਾਲ ਸੌਦਾ ਕਰੋ।
ਨਾ ਭਾਜੀ, ਹਾਂਜੀ ਹਾਂਜੀ, ਬਾਕੀ ਇੰਨੀ ਆਪਣੀ ਗਰੰਟੀ ਆ, ਕਿਸੇ ਥਣ ਦੇ ਵਿੱਚ ਭੂਰ ਛੱਟਾ ਜਾਂ ਥਣ ਘੱਟ ਹੋਵੇ ਤਾਂ ਆਉਣ ਜਾਣ ਦਾ ਭਾੜਾ ਵੀ ਸਾਡਾ ਹੋਊਗਾ।
ਹਾਂ ਹਾਂ ਹਾਂ, ਠੀਕ ਆ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਮੈਨੂੰ ਲੱਗਦਾ ਵੀ ਵੀਰ ਆਊਟ ਆਫ ਸਟੇਟ ਡਿਲੀਵਰੀ ਕਰਦਾ ਹੈ ਆਨਲਾਈਨ, ਤੇ ਵਧੇਰੇ ਜਿਹੜੀ ਜ਼ਿਆਦਾ ਸਮਝ ਹੁੰਦੀ ਆ, ਆਨਲਾਈਨ ਦਾ ਮਤਲਬ ਪਤਾ ਹੁੰਦਾ ਵੀ ਚੀਜ਼ ਕਿਹੋ ਜਿਹੀ ਸੌਦਾ ਜਿਹੜਾ ਦੋਸਤੋ ਕਿਸੇ ਅਗਲੇ ਗਾਹਕ ਨੂੰ ਘੱਲਣਾ। ਤੇ ਫਿਲਹਾਲ ਕੋਈ ਵੀਰ ਆਨਲਾਈਨ ਸੌਦਾ ਕਰਨਾ ਚਾਹੁੰਦਾ ਤਾਂ ਤੁਸੀਂ ਆਨਲਾਈਨ ਵੀ ਜਿਹੜਾ ਪੰਜਾਬ 'ਚ ਬੈਠੇ ਹੋ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਤੇ ਆਨਲਾਈਨ ਵੀ ਮੰਗਾ ਸਕਦੇ। ਬਾਕੀ ਜੋ ਤੁਹਾਨੂੰ ਦੱਸਿਆ ਜਾਊਗਾ ਪ੍ਰੋਪਰ ਨਿਕਲਦੀ ਪੂਰੀ ਪੂਰੀ ਦੋਸਤੋ ਉਮੀਦ ਹੁੰਦੀ ਹੈ, ਹੋਪ ਆ। ਠੀਕ ਆ। ਤੇ ਸਾਹਿਬ ਭਾਈ ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ ਤੇ ਪਹਿਲੇ ਸੂਏ 20 ਤੋਂ ਪਲੱਸ ਹੀ ਦੁੱਧ ਗਿਆ।
ਆ
ਐਰਕੀ ਉਮੀਦ ਆ ਜਿਹੜੇ ਹਿਸਾਬ ਨਾਲ 17 18 ਲੀਟਰ ਦੁੱਧ ਕੱਢਣ ਦੇ ਆ, ਦੁੱਧ 20 ਪਲੱਸ ਹੀ ਜਾਊਗੀ।
ਹੂੰ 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 ਦਿਨ ਕਿੰਨੇ ਹੋ ਗਏ?
ਬਾਕੀ HF cross ਹੈ। ਦਿਨ ਭਾਜੀ 15 ਦਿਨ ਹੋ ਗਿਆ ਜੀ।
ਦਿਨ ਕਿੰਨੇ? ਠੀਕ ਹੈ ਜੀ। ਇਹ ਵੱਛੀ ਮਗਰ 15 ਕੁ ਦਿਨਾਂ ਦੀ ਆ ਤੇ ਹੁਣ 15 ਤੋਂ ਬਾਹਰ ਚੱਲਦੀ ਆ।
ਹਾਂਜੀ ਹਾਂਜੀ, ਵੱਛੀ ਮਗਰ ਆ। ਹਾਂਜੀ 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 ਹਾਂਜੀ। ਹਾਂ ਨਾ ਜੀ, ਉਹ ਇਹ ਵਕਤ 17 18 ਲੀਟਰ ਪੱਕਾ ਹੋਊਗਾ।
17 18।
ਹਾਂਜੀ, 17 ਮੰਨ ਕੇ ਚਲੋ, ਗਰੰਟੀ ਨਾਲ ਦੁੱਧ ਆ, ਆਪਣੀ ਫੁੱਲ ਗਰੰਟੀ।
ਠੀਕ ਹੈ ਜੀ,
ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰੇ ਕੋਈ ਵੀ ਆਪਣੇ ਘਰੇ ਆ ਕੇ, ਆਪਣੀ ਉਹਦੀ ਗਰੰਟੀ ਹੈ।
ਠੀਕ ਹੈ ਜੀ। ਲਓ ਵੀ ਦੋਸਤੋ, ਹਾਈਟ ਜਿਹੜੀ ਮੀਡੀਅਮ ਦੇ ਵਿੱਚ ਆ, HF ਨਾਲ ਕ੍ਰਾਸ ਹੈਗਾ, ਠੀਕ ਆ। ਮਗਰ ਵੱਛੀ ਆ, ਠੀਕ ਆ।
ਬਾਕੀ ਥਾਨ ਸੰਧੂ ਸਾਹਿਬ ਬਹੁਤ ਸੋਹਣਾ ਲੱਗਾ ਏ, ਚਵਾਈ ਇੱਕ ਨੰਬਰ ਦੀ ਆ।
ਸੋ ਥਣ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ, ਪੂਰਾ ਸਵਾਦੀ ਥਣ ਆ ਦੋਸਤੋ। ਤੇ ਆਹ ਵੇਖੋ ਜੀ, ਪੂਰਾ ਲੰਬਾਈ ਦੇ ਵਿੱਚ ਮੱਝਾਂ ਵਾਲਾ ਥਣ ਆ ਦੋਸਤੋ, ਕੋਈ ਛੋਟਾ ਜਿਹਾ ਥਣ ਨਹੀਂਗਾ। ਕਿਸੇ ਵੀਰ ਨੇ ਹੱਥੀਂ ਚਵਾਈ ਕਰਨੀ ਆ ਤੇ ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਜੀ। ਆਹ ਦੇਖੋ, ਆਹ ਲਓ। ਠੀਕ ਹੈ ਜੀ, ਠੀਕ ਆ। ਸੋ ਬਿਲਕੁਲ ਦੋਸਤੋ 15 ਕੁ ਦਿਨਾਂ ਦੀ ਸੂਈ ਆ, 17 ਕਿਲੋ ਨੈਟ ਜਿਹੜਾ ਦੁੱਧ ਹੁਣ ਹਾਜ਼ਰ ਆ। ਕੋਈ ਵੀਰਾਂ ਦੀ ਚੋ ਕੇ ਪਸਮਾ ਕੇ ਤਸੱਲੀ ਕਰੇ। ਮਗਰ ਵੱਛੀ ਆ ਸਾਹਮਣੇ ਜਿਹੜਾ ਤੁਸੀਂ ਆ ਬੱਚਾ ਦੇਖ ਰਹੇ ਤੇ ਇਸ ਪਹਿਲੇ ਨੰਬਰ ਵਾਲੀ ਵੈੜ ਦਾ।
ਹਾਂਜੀ, HF ਹੈ ਜੀ, ABS ਸੀਮਨ ਦੀ ਆ।
ਠੀਕ ਆ ਜੀ, ਮਗਰ ਵੱਛੀ।
ਹਾਂਜੀ, ABS ਸੀਮਨ।
ਠੀਕ ਹੈ ਜੀ, ABS ਸੀਮਨ ਦੀ ਮਗਰ ਜਿਹੜੀ ਦੋਸਤੋ ਵੱਛੀ ਆ।
ਹਾਂਜੀ,
ਤੇ ਕੀ ਇਹਦਾ ਸਭ ਬਈ ਕੀ ਮੁੱਲ ਕਰਦੇ ਆ?
ਮੁੱਲ ਸੰਧੂ ਸਾਹਿਬ ਤੁਹਾਡੇ ਕਰਕੇ 56,000 ਦੀ ਦੇ ਦਾਂਗੇ।
ਨਾ ਬਿਲਕੁਲ ਜਾਇਜ਼ ਹੀ ਰੱਖਣਾ ਵੀ ਇੱਥੇ ਕੋਈ ਭੈਣ ਭਰਾ ਆਪਣਾ ਲੈ ਕੇ ਜਾਵੇ ਤੇ ਮਹਿੰਗਾ ਨਾ ਲੱਗੇ ਸੌਦਾ ਉਹਨੂੰ।
ਹਾਂਜੀ, 55 ਦੀ ਤੁਹਾਡੇ ਵਾਸਤੇ ਜੀ। ਕੋਈ ਨਾ ਜੀ, ਕੋਈ ਨਾ ਸੰਧੂ ਸਾਹਿਬ, ਟੈਨਸ਼ਨ ਵਾਲੀ ਗੱਲ ਹੀ ਕੋਈ ਨਹੀਂ। ਨਾ ਨਾ ਸੰਧੂ ਸਾਹਿਬ, 55,000 ਦੀ ਦੇ ਦਾਂਗੇ।
ਹਾਂ
ਲੋਕਾਂ ਵਾਂਗੂ ਨਹੀਂ 65 70,000 ਰੁਪਇਆ ਲੋਕੀ 17 18 ਲੀਟਰ ਦਾ ਕਰਨ ਆ, ਪਰ ਆਪੀ ਲੈਣ ਦੇਣ ਵਾਲੀ ਗੱਲ ਜਿਹੜੀ 55,000 ਦੀ ਹਾਂ ਨਾ ਦੇ ਦਾਂਗੇ।
ਹਾਂ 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 55।
ਹਾਂਜੀ, ਉਹ ਵੀ ਸੰਧੂ ਸਾਹਿਬ ਤੁਹਾਡੇ ਵਾਸਤੇ।
ਠੀਕ ਹੈ ਜੀ।
ਹਾਂਜੀ,
ਲਓ ਜੀ, 55,000 ਦੀ ਵੀਰ ਕਹਿ ਰਿਹਾ। ਠੀਕ ਆ, ਬਾਕੀ ਵੈੜ ਤੁਸੀਂ ਸਾਹਮਣੇ ਦੇਖ ਲਈ ਹੈ ਦੋਸਤੋ।
ਚਮਕ ਵਾਲੀ ਲਾਈਟ ਵਾਲੀ ਉਹ ਜੀ ਨਹੀਂ ਕੋਈ।
ਠੀਕ ਆ, ਤੇ ਜਿੰਨੇ ਵੀ ਆ ਨਿੱਗਰ ਆ, ਬਾਡੀ ਬਣਤਰ ਦੀ ਪੂਰੀ ਰਾਜੀ ਆ, ਨਿੱਗਰ ਆ ਜਿੰਨੀ ਵੀ ਹੈਗੀ ਪ੍ਰੋਪਰ। ਠੀਕ ਆ, ਥਣ ਤੁਹਾਨੂੰ ਪੂਰਾ ਖਬਰਦਾਰ ਆ, ਪੂਰੀ ਥਣ ਲੇਵੇ ਵਾਲੇ ਪਾਸਿਓਂ। ਅਗਲੀ ਆਪਣੇ ਕੋਲ ਜਿਹੜੀ ਵੈੜ ਆ ਵੀਰ ਸਾਹਿਬ ਸਿੰਘ।
ਇਹ ਸੰਧੂ ਸਾਹਿਬ HF ਦੀ ਵੱਛੀ ਹੈ, ਬਹੁਤ ਸੋਹਣੀ, ABS ਸਿਮ ਦੀ ਇਹ ਵੀ।
ਅੱਛਾ ਅੱਛਾ ਜੀ,
ਤੇ ਹੁਣ ਆਇਆ ਵਕਤ ਕੱਲ ਦੀ ਸੂਈ ਆ, ਵੇਖ ਲਓ ਬੱਚਾ ਬਿਲਕੁਲ।
ਆ ਮਗਰ ਬੱਚਾ ਆ ਗਿਆ।
ਹਾਂਜੀ, ਕਾਫ ਆ ਤੇ ਬਿਲਕੁਲ ਬਰੀਡ ਵਾਈਜ਼ ਆ।
ਲਓ ਜੀ। ਹਾਂ ਹਾਂ
ਤੇ ਇਹ ਵਕਤ 14 15 ਲੀਟਰ ਬੋਲਾ ਜੀ।
ਅੱਛਾ ਜੀ।
ਤੇ ਉਮੀਦ ਆ ਸੰਧੂ ਸਾਹਿਬ 20 ਤੋਂ ਪਲੱਸ ਹੀ ਜਾਊਗੀ, ਜਿੰਨੀ ਹਾਈਟ ਆ, ਬੋਡੀ ਆ।
ਹੂੰ
ਬਾਕੀ ਥਣ ਚੱਡੇ ਦੀ ਬਹੁਤ ਮੰਤਰ ਸੋਹਣੀ ਲੱਗੀ ਆ ਜੀ।
ਠੀਕ ਹੈ, ਪਹਿਲਾਂ ਨਹੀਂ ਸੂਈ ਆ।
ਹਾਂ, ਦੋਂਦੀ ਚੌਗੀ ਆ ਵੱਛੀ ਆ ਜੀ।
ਠੀਕ ਆ ਜੀ, ਦੋਂਦੀ ਚੌਕੀ ਦੋਸਤੋ ਵੱਛੀ ਅਗਲੀ ਪਹਿਲੇ ਸੂਏ ਫਸਟ ਲੈਕਟੇਸ਼ਨ ਦੇ ਵਿੱਚ ਅਗਲੀ ਸੂਈ ਆ ਤੇ ਮਗਰ ਬੱਚਾ ਮੇਲ ਕਾਫ ਆ ਦੋਸਤੋ। ਠੀਕ ਆ ਜੀ। ਤੇ ਬਾਡੀ ਇਹਦੀ ਜੇਕਰ ਸਰੀਰ ਦੀ ਗੱਲ ਕਰੀਏ, ਬਾਕੀ ਸੂਹ ਦੇ ਵਿੱਚ ਆਈ ਆ ਦੋਸਤੋ। ਪਸ਼ੂ ਵੈਸੇ ਨਾਰਮਲੀ ਤਹਿ ਜੀ ਲਾ ਜਾਂਦਾ, 2 4 5 ਦਿਨਾਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਸਿੱਧਾ ਸਿੱਧਾ ਹੁੰਦਾ ਪਸ਼ੂ।
ਹਾਂ, ਸੂ ਸਵਾ ਚਾਈ ਬਹੁਤ ਸੋਹਣੀ।
ਠੀਕ ਆ ਜੀ, 5-4 ਦਿਨ ਹਫਤਾ ਲੈ ਹੀ ਜਾਂਦਾ। ਬਾਕੀ ਕੱਦ ਕੁੱਦ ਬਹੁਤ ਜ਼ਿਆਦਾ, ਫੁੱਲ ਵੱਡੀ ਹਾਈਟ ਆ। ਸੋ ਕੱਦ ਕਾਫੀ ਸੋਹਣਾ ਦੋਸਤੋ, ਨਵੀਂ ਵੱਛੀ ਆ, ਦੋਂਦੀ ਚੌਗੀ।
ਤੇ ਸੂਆ ਪਹਿਲਾ ਸੂਈ ਆ। ਠੀਕ, ਆਪਾਂ ਗੱਲ ਕਰੀਏ ਥਣ ਸਾਈਜ਼ ਕਾਫੀ ਚੰਗਾ ਵੇਖੋ ਨਾਲ ਲਓ ਜੀ। ਠੀਕ ਹੈ ਜੀ। ਤੇ ਸਾਹਿਬ ਵੀਰ ਤੋਰ ਦਈਏ ਨਾਲ ਹੀ।
ਹਾਂ ਸੰਧੂ ਸਾਹਿਬ,
ਬਹੁਤ ਸੋਹਣਾ ਥਣ ਦੀ ਕੁਆਲਿਟੀ ਦੋਸਤੋ, ਵਿੱਥ ਵਿਰਲ ਕਾਫੀ ਸੋਹਣੀ ਆ। ਆਮ ਪਹਿਲਣ ਵੱਛੀਆਂ ਸੂੰਦੀਆਂ ਦੋਸਤੋ, ਥਣ ਥੁਣ ਬਹੁਤ ਛੋਟਾ।
ਬਾਕੀ ਸੰਧੂ ਸਾਹਿਬ ਐਡਾ ਕੱਦ ਨਹੀਂ ਹੁੰਦਾ, ਦੂਜੇ ਸੂਏ ਵੀ ਘੱਟ ਤੋਂ ਘੱਟ 30 ਪਲੱਸ ਹੀ ਜਾਊਗੀ।
ਠੀਕ ਹੈ ਜੀ। ਇਹ ਹੁਣ ਪਹਿਲਾਂ ਨੇ ਤੇ ਹੁਣ ਕਿੰਨਾ ਕੁ ਚਵਾਉਣਾ ਚਾਹੀਦਾ ਇਹਨੂੰ?
ਇਹ ਵਕਤ ਸੰਧੂ ਸਾਹਿਬ ਘੱਟ ਤੋਂ ਘੱਟ ਹੀ ਬੋਲਾਂਗੇ ਜੀ। ਸੰਧੂ ਸਾਹਿਬ 20 ਲੀਟਰ ਦੁੱਧ ਬੜਾ ਹੋ ਜਾਂਦਾ ਜੀ, 20 ਤੋਂ ਪਲੱਸ 20 ਲੀਟਰ ਤੇ ਉਮੀਦ ਕਰ ਸਕਦੇ ਹਾਂ।
20 ਲੀਟਰ ਚਵਾ ਦਿਊਗੀ ਵੱਛੀ?
ਹਾਂ ਆਰਾਮ ਨਾਲ ਜੀ।
ਅੱਛਾ, ਲਓ ਵੀ ਦੋਸਤੋ, ਬਾਕੀ ਹਾਈਟ ਵੇਖੋ ਤੁਸੀਂ।
ਜੇ ਤਾਂ ਆਪਣੇ ਤੋਂ 5-6 ਦਿਨ ਰਹਿ ਗਈ ਫਿਰ 20 ਲੀਟਰ ਆਪਾਂ ਚਵਾ ਕੇ ਦੇਵਾਂਗੇ ਸੰਧੂ ਸਾਹਿਬ।
ਠੀਕ ਆ ਜੀ, ਹਾਈਟ ਵੇਖੋ, ਹਾਈਟ ਪੂਰੀ ਵਧੀਆ ਹਾਈਟ ਆ, ਬਹੁਤ ਸੋਹਣੀ ਹਾਈਟ ਆ ਦੋਸਤੋ, ਆ ਦੇਖੋ। ਠੀਕ ਆ।
ਇਹ ਤੁਹਾਨੂੰ ਪਤਾ ਸੰਧੂ ਸਾਹਿਬ ਠੰਡ ਦਾ ਟਾਈਮ, ਸਵੇਰੇ ਸਵੇਰ ਦਾ ਟਾਈਮ ਆ, ਠੰਡ ਕਰਕੇ ਵੈਸੇ ਵੀ ਡੰਗਰ।
ਲਓ ਜੀ, ਤੇ ਥਣ ਦੀ ਸ਼ੇਪ ਬਹੁਤ ਸੋਹਣੀ ਆ ਦੋਸਤੋ, ਅਗਲੇ ਪਿਛਲੇ ਥਣ ਬਹੁਤ ਸੋਹਣੇ ਆ, ਮੁੱਠੀ ਮੁੱਠੀ ਥਣ ਆ, ਰੁੱਗ ਰੁੱਗ ਥਣ ਆ।
ਹਾਂਜੀ,
ਇਹ ਨਹੀਂ ਹੋਊਗਾ ਵੀ ਕੋਈ ਵੀਰ ਅਗਲੇ ਥਣਾਂ ਦਾ ਸਾਈਜ਼ ਵੇਖ ਕੇ ਆਖੇ ਵੀ ਮਗਰਲੇ ਥਣ ਛੋਟੇ ਆ, ਬਹੁਤ ਵਧੀਆ ਥਣ ਆ। ਠੀਕ ਆ ਜੀ।
ਬਾਕੀ ਸੰਧੂ ਸਾਹਿਬ ਪਹਿਲਣ ਦੇ ਥਣ ਵੇਖੋ, ਕਦੀ ਥਣ ਨਹੀਂ ਹੋ ਜਾਂਦੇ, ਥਣ ਚੱਡੇ ਦੀ ਕਿੱਡੀ ਸਾਫ ਅੱਛੀ ਆ, ਉਹ ਜਿਹੜੀ ਸੰਧੂ ਸਾਹਿਬ ਕੋਈ ਠੰਡੀ।
ਆਹ ਕਰੋ ਚੈੱਕ ਜੀ। ਲਓ ਵੀ ਦੋਸਤੋ, ਜਿਹੜੇ ਵੀਰ ਨੇ ਬਿਲਕੁਲ ਘਰੇ ਰੱਖਣੀ ਆ, ਜ਼ਰੂਰ ਤੁਸੀਂ ਮਾਰ ਲਿਓ ਸੌਦਾ।
ਆਹ ਦੇਖੋ।
ਵਹਿੜ ਚੰਗੀ ਆ, ਵੱਛੀ ਰੱਖਣ ਵਾਲੀ ਆ, ਅੱਗੇ ਨਵੀਂ ਆ ਦੋਸਤੋ, ਜਿੰਨੇ ਮਰਜ਼ੀ ਸੂਵੇ ਚੋਵੋ। ਠੀਕ ਆ।
ਹਾਂਜੀ ਹਾਂਜੀ,
ਤੇ ਹਾਈਟ ਕੱਦ ਇੱਥੇ ਆਣ ਕੇ ਕੋਈ ਵੀਰ ਵੇਖੂਗਾ ਦੋਸਤੋ, ਜਿੰਨਾ ਦੱਸਿਆ ਜਾਊਗਾ ਉਹ ਨਿਕਲੂਗਾ। ਫੁੱਲ ਵੱਡੀ ਕਿਹਾ ਗਿਆ ਤੇ ਫੁੱਲ ਵੱਡੀ ਹਾਈਟ ਨਿਕਲੂਗੀ, ਛੋਟੀ ਦਰਮਿਆਨੀ ਨਹੀਂ ਨਿਕਲੂਗੀ ਜੇਕਰ ਵੱਡੀ ਹਾਈਟ ਕਹੀ ਗਈ। ਤੇ ਥਣ ਚੱਡੇ ਵਾਲੇ ਪਾਸਿਓਂ ਵੀ ਪੂਰੀ ਖਬਰਦਾਰ, ਕੋਈ 15-14 ਲੀਟਰ ਵੀਰ ਬੌਲਾ ਦੱਸ ਰਿਹਾ
ਬਾਕੀ ਫੇਸ ਕੁਆਲਿਟੀ ਵੀ ਸੰਧੂ ਸਾਹਿਬ ਕਿੱਡੀ ਸੋਹਣੀ ਲੱਗੀ ਵੱਛੀ ਨੂੰ,
ਨਾ, ਛੋਟੇ ਜਿਹੇ ਕੰਨ ਆ, ਬਿਲਕੁਲ ਨਾ ਨਸਲ ਜਾਤ ਵਾਲੀ ਆ। ਠੀਕ ਹੈ ਜੀ।
ਉਹ ਜੀ ਨਹੀਂ ਕੋਈ।
ਲਓ ਜੀ, ਠੀਕ ਆ। ਸੋ ਫੁੱਲ ਬੜਾ ਫੁੱਲ ਬਰੀਡ ਦੇ ਵਿੱਚ ਆ ਦੋਸਤੋ। ਠੀਕ ਆ, ਪਸੰਦ ਆਊਗੀ, ਜਿਹੜਾ ਕੋਈ ਵੀਰ ਆਊਗਾ ਘਰੇ ਖਰੀਦੂਗਾ, ਸਵਾਦ ਆਊਗਾ। ਠੀਕ ਆ ਜੀ, ਚੰਗੀ ਲੱਗੂਗੀ, ਪਸੰਦ ਆਊਗੀ ਤੁਹਾਨੂੰ। ਬਾਕੀ ਹਾਂ ਲਓ।
ਬਾਕੀ ਥਣ ਤੁਹਾਨੂੰ ਸੰਧੂ ਸਾਹਿਬ ਅਗਲੇ ਬੰਨੇ ਵੀ ਵਿਖਾ ਦਿਓ, ਚੈੱਕ ਕਰਾ ਦਿਓ, ਬਹੁਤ ਸੋਹਣੀ ਥਣ ਕੁਆਲਿਟੀ ਦੀ ਵੱਛੀ ਹੈ।
ਤੇ ਸਾਹਿਬ ਵੀਰ ਕੀ ਇਹਦਾ ਮੁੱਲ?
ਸੰਧੂ ਸਾਹਿਬ ਵੈਸੇ 70 ਵੀ ਕਰਦੇ ਆ, 65 ਦੀ ਤੁਹਾਡੇ ਵਾਸਤੇ ਹਾਂ ਨਾ ਦੇ ਦਾਂਗੇ ਜੀ।
ਅੱਛਾ ਜੀ, 65,000 ਦੀ।
ਹਾਂਜੀ ਹਾਂਜੀ ਹਾਂਜੀ, ਬਾਹਰ ਦੀ ਸੰਧੂ ਸਾਹਿਬ ਤੁਹਾਡੇ ਵਾਸਤੇ ਦੱਸੋ।
ਠੀਕ, ਹੋਰ ਕਰ ਦਿਓ ਮਾਨਤਾਨ। ਅੱਛਾ ਜੀ, 62,000 ਦੀ।
ਹਾਂਜੀ, ਤੁਹਾਡੇ ਵਾਸਤੇ 62,000 ਦੀ।
ਲਓ ਜੀ, 62,000 ਦੀ ਦੋਸਤੋ ਵੀਰ ਕਹਿ ਰਿਹਾ ਵੀ ਇਹ ਵੱਛੀ ਦੇਵਾਂਗੇ।
ਹਾਂਜੀ ਹਾਂਜੀ, ਬਾਕੀ ਇਹ ਨਹੀਂ ਕੋਈ ਉਮੀਦ ਕਰਦੇ ਆ 20 ਪਲੱਸ ਦੀ
ਠੀਕ ਆ। ਆਹ ਚਲੋ ਚਵਾ ਦੂ ਵੱਛੀ, ਚੰਗੀ ਸੇਵਾ ਹੋਈ ਤਾਂ ਵੀਰ ਇਹਨਾਂ ਕੱਢ ਹੀ ਜਾਣਾ ਦੁੱਧ, ਪਸ਼ੂ ਕੱਢ ਜਾਂਦੇ ਆ ਵੱਛੀਆਂ ਦਾ।
ਫੇਸ ਕੁਆਲਿਟੀ ਸਾ। ਹਾਂਜੀ ਹਾਂਜੀ, ਇਹ ਵਕਤ 14 ਲੀਟਰ ਤੇ ਬੋਲਾ ਹਾਜ਼ਰ ਹੈ ਜੀ।
ਠੀਕ ਆ। ਬਾਕੀ ਦੋਸਤੋ ਚੰਗੀ ਸੇਵਾ ਤੇ ਦੁੱਧ ਤੁਸੀਂ ਲੈ ਸਕਦੇ, ਨਸਲ ਬਰੀਡ ਨੇ ਦੁੱਧ ਕੱਢਣਾ, ਜਾਤ ਨੇ ਬਰੀਡ ਕੱਢਣਾ, ਬਰੀਡ ਨੇ ਦੁੱਧ ਕੱਢਣਾ।
ਹਾਂਜੀ ਹਾਂਜੀ, ਬਸ ਬਰੀਡ ਨੇ ਜੀ। ਬਾਕੀ ਬਿਲਕੁਲ ਉਹ ਪਤਲੀ ਚਮੜੀ ਦੀ ਵੱਛੀ, ਉਹੋ ਜਿਹੀ ਨਹੀਂ ਕੋਈ।
ਹਾਂ ਠੀਕ ਹੈ ਜੀ। ਬਾਕੀ ਹਾਈਟ ਕੱਦ ਪੂਰਾ ਵੱਡਾ, ਠੀਕ ਹੈ ਜੀ, ਹਾਈਟ ਕੱਦ ਪੂਰਾ, ਥਣ ਭਾਂਡਾ ਬਹੁਤ ਜ਼ਿਆਦਾ ਸੋਹਣਾ ਹੈਗਾ। ਠੀਕ ਹੈ ਜੀ, ਪਸੰਦ ਆਊਗਾ ਤੇ ਕਿਸੇ ਪਾਸਿਓਂ ਨਹੀਂ ਖੁੰਝੀ ਕਰਮ ਵਾਲੀ, ਬਹੁਤ ਖੂਬਸੂਰਤ ਵੱਛੀ ਆ। ਤੇ ਵੈਸੇ ਨਵਾਏ ਧਵਾਏ ਨਹੀਂ ਪਸ਼ੂ ਜ਼ਿਆਦਾ ਦੋਸਤੋ, ਥੋੜਾ ਠੰਡ ਦਾ ਕਰਕੇ ਵੀ ਵੀਰਾਂ ਦਾ ਵੀ ਨਵਾਏ ਧਵਾਏ ਨਹੀਂ ਗੇ, ਇੱਕ ਮਾਰਨਿੰਗ ਟਾਈਮ ਆ। ਤੇ ਬਾਕੀ ਜਿਹੜਾ ਹੀਰਾ ਦੋਸਤੋ ਦੇਸੀ ਪੈਂਦਾ। ਠੀਕ ਆ।
ਵੈਸੇ ਸੰਧੂ ਸਾਹਿਬ ਸ਼ਾਮਾਂ ਨੂੰ ਵੇਖੋਗੇ ਤੇ ਵੱਛੀ ਪਛਾਣੀ ਨਾ ਜਾਊਗੀ। ਇਹ ਵਕਤ ਤੁਹਾਨੂੰ ਪਤਾ ਠੰਡ ਦੇ ਵਿੱਚ, ਇਹ ਠੰਡ ਦੇ ਨਾਲ ਥੋੜਾ ਜਿਹਾ ਲੂਈ ਪਾੜ ਜਾਂਦੀ ਵੱਛੀ।
ਹਾਂ ਬਸ ਜੀ, ਠੀਕ ਆ ਭਰਾ ਜੀ, ਚਲੋ ਵਧੀਆ ਵਾ।
ਹਾਂਜੀ
ਅਗਲੀ ਆਪਣੇ ਕੋਲ ਆਹ ਬੈੜ ਆ ਗਈ ਆ।
ਹਾਂਜੀ, ਇਹ ਹੋਸਟਨ ਫਰੀਜ਼ਨ, ਪਿਓਰ ਹੋਸਟਨ ਫਰੀਜ਼ਨ ਵੱਛੀ ਆ, HF।
ਲਓ ਜੀ, HF ਜਿਹੜੀ Pure ਦੋਸਤੋ ਅਗਲੀ ਵੱਛੀ ਆ।
ਇਹ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਇਹ ਸੰਧੂ ਸਾਹਿਬ ਦੂਜਾ ਏ।
ਦੂਜੇ ਸੂਏ ਆ।
ਹਾਂਜੀ।
ਲਓ, ਦੂਜਾ ਸੂਆ। ਦਿਨ ਕਿੰਨੇ ਕੁ ਲੈ ਜੂ ਅਜੇ ਵੀਰ?
ਇਹ ਸੰਧੂ ਸਾਹਿਬ ਘੱਟ ਤੋਂ ਘੱਟ ਵੀ 10 ਦਿਨ ਕੱਚੀ ਆ ਜੀ।
10 ਕੁ ਦਿਨ।
ਬਿਲਕੁਲ ਉਹ ਗੂੰਦਾ ਹੁੰਦਾ ਹੀ ਆ ਜੀ।
ਅੱਛਾ।
ਪਿੱਛੇ ਦੀ ਆਪਣੀ ਗਰੰਟੀ ਆ।
ਹਾਂ।
ਥਣ ਚ ਭੂਰ ਛੱਟਾ ਹੋਵੇ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਤਾਂ ਵੀ ਆਪਣੀ ਉਹਦੇ ਘਰੇ ਤਸੱਲੀ ਕਰ ਲਿਆ ਆਪਣੀ, ਨਾ ਪਸੰਦ ਆਵੇ ਵਾਪਸ ਭੇਜ ਦੇ।
ਆ ਹੂੰ ਠੀਕ ਹੈ।
ਹਾਂਜੀ ਹਾਂਜੀ। ਇਹ ਨਹੀਂ ਕਿ ਕਹਿਣ ਦੀਆਂ ਗੱਲਾਂ ਹੁੰਦੀਆਂ ਕਈ ਵਾਰੀ, ਕਹਿਣਾ ਹੋਰ ਤੇ ਕਰਨਾ ਹੋਰ, ਉਹ ਕੰਮ ਨਹੀਂ ਆਪਾਂ ਕਰਨਾ।
ਹਾਂ, ਸਹੀ ਆ,
ਆਪਣਾ ਤਸੱਲੀ ਕਰੇ ਘਰੇ ਜਾ ਕੇ, ਨਾ ਪਸੰਦ ਆਵੇ ਵਾਪਸ ਭੇਜ ਦੇ।
ਬਿਲਕੁਲ ਠੀਕ ਹੈ, ਠੀਕ ਹੈ।
ਹੋਰ ਦੱਸੋ, ਥਣਾਂ ਦੇ ਵਿੱਚ ਕੋਈ ਵੀ ਫੋਲਟ ਹੋਵੇ, ਪਿੱਛਾ ਮਾਰੇ ਤਾਂ ਵੀ 8 ਦਿਨਾਂ ਦੀ ਗਰੰਟੀ ਹੈ ਜੀ।
ਲਓ ਜੀ, ਇੱਕ ਹਫ਼ਤੇ ਪਿੱਛੇ ਦੀ ਵੀ ਗਰੰਟੀ ਹੈ ਦੋਸਤੋ। ਥਣਾਂ ਦੇ ਵਿੱਚ ਚੇਪਾ ਜੇਕਰ ਕਿਸੇ 'ਚ ਨਹੀਂ ਆਉਂਦਾ, ਠੀਕ ਆ, ਕਿਸੇ ਪਾਸਿਓਂ ਅਧੂਰੀ ਹੋਈ ਤਾਂ ਵੀਰਾਂ ਦਾ ਵੀ ਆਪਣੀ ਤਸੱਲੀ ਆ, ਤਸੱਲੀ ਤੋਂ ਬਾਹਰ ਜਿਹੜੀ ਚੀਜ਼ ਹੋਊਗੀ।
ਬਾਕੀ ਫੇਸ ਕੁਆਲਿਟੀ ਵੀ ਸੰਧੂ ਸਾਹਿਬ ਬੜੀ ਸੋਹਣੀ ਆ, ਵਜਨ ਵਾਲੀ ਵੱਛੀ ਆ ਜੀ।
ਆਹ ਵੇਖੋ, ਦੂਜਾ ਸੂਆ ਸੂਣੀ ਆ, ਠੀਕ ਆ, ਬਿਲਕੁਲ ਸਟੇਟ ਕੱਟ ਦੇ ਵਿੱਚ ਆ, ਸਟੇਟ ਪਟਾ ਤੇ ਛੋਟਾ ਜਿਹਾ ਕੰਨ ਆ, ਬਿਲਕੁਲ ਮੱਥੇ ਦਾ ਸਾਈਜ਼ ਵੇਖੋਗੇ ਤੁਸੀਂ, ਡੂੰਘਾਈ ਵੇਖੋਗੇ ਅੱਖਾਂ ਦੇ ਵਿੱਚ, ਨਸਲ ਬਰੀਡ ਪੂਰੀ ਆ, ਠੀਕ ਆ।
ਹਾਂਜੀ ਹਾਂਜੀ। ਬਿਲਕੁਲ ਛੋਟੀ ਕੰਨ ਦੀ ਬਰੀਡ ਹੈ।
ਤੇ ਡੱਬੀ ਵਹਿੜ ਆ, ਬਾਕੀ ਹਜੇ ਬਣੂਗੀ ਪੂਰਾ ਦੋਸਤੋ, ਹਜੇ ਦਿਨ ਕਾਫੀ ਲੈ ਜੂਗੀ।
ਹਾਂਜੀ ਸੰਧੂ ਸਾਹਿਬ।
ਆਹ ਦੇਖੋ, ਲੇਵਾ ਲੂਆ ਪੂਰਾ ਸੋਹਣਾ ਬਣਾਊਗੀ ਤੇ ਕੱਦ ਜਿਹੜਾ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੀ ਵਹਿੜ ਆ ਤੇ ਪੂਰਾ ਲੇਵਾ ਹਜੇ ਬਣਾਊਗੀ। ਬਾਕੀ ਦਿਨਾਂ ਤੇ ਆਪਾਂ ਛੱਡਦੇ ਨੇ, ਦਿਨ ਹਜੇ ਪਏ ਆ ਇਹਦੇ ਸੂਣ 'ਚ, ਲਾਏ ਬਣਾਏ ਪਈ ਆ। ਤੇ ਉਮੀਦ ਕਰਦੇ ਹਾਂ ਦੋਸਤੋ 10 ਦਿਨਾਂ ਦੇ ਦੌਰਾਨ ਪੂਰੀ ਤਿਆਰੀ ਹੋ ਜੂਗੀ, 10 ਦਿਨਾਂ ਦੇ ਵਿੱਚ ਵਿੱਚ ਵੀ ਤਿਆਰੀ ਹੋ ਕੇ ਸੂਣ ਨੂੰ ਬਿਲਕੁਲ ਰੈਡੀ ਹੋ ਜੂਗੀ। ਤੇ ਦੂਜਾ ਸੂਆ ਲਿਆਓ ਜੀ, ਖੋਲ ਦਈਏ,
ਲੋ ਜੀ ਸੰਧੂ ਸਾਹਿਬ।
ਆਹ ਕਰੋ ਚੈੱਕ ਜੀ।
ਸੰਧੂ ਸਾਹਿਬ ਫੇਸ ਕੁਆਲਿਟੀ ਬਾਹਰ ਦਿਖਾ ਦਿਓ ਇੱਕ ਵਾਰੀ, ਬਾਹਰ ਕੱਢੀ, ਬਹੁਤ ਸੋਹਣੀ ਫੇਸ ਕੁਆਲਿਟੀ, ਛੋਟੇ ਜਿਹੇ ਕੰਨ ਆ, ਬਰੀਡ ਬਹੁਤ ਜ਼ਿਆਦਾ ਜੀ।
ਬਿਲਕੁਲ ਬਿਲਕੁਲ। ਲਓ ਜੀ, ਫੁੱਲ ਬੜਾ ਫੁੱਲ ਬਰੀਡ ਦੇ ਵਿੱਚ ਆ ਦੋਸਤੋ, HF ਵੈੜ ਆ, ਪਸੰਦ ਆਊਗੀ ਵੀਰਾਂ ਨੂੰ। ਅੱਜ ਬਿਲਕੁਲ ਜਿਹੜਾ ਟ੍ਰੈਂਡ ਚੱਲਣ ਡਿਆ ਦੋਸਤੋ, ਅੱਜ ਕਾਫੀ ਵਧੀਆ ਤੇ ਵੱਡਾ ਬਾਜ਼ਾਰ ਜਿਹੜਾ ਦੋਸਤੋ ਵੈੜਾਂ ਦਾ ਚੱਲਣ ਡਿਆ, HF ਡੱਬੀ ਵੈੜ ਦਾ, ਠੀਕ ਆ। ਤੇ ਬਹੁਤ ਵੀਰ ਲਾਈਕ ਕਰਦੇ ਆ।
ਇੱਧਰਲੇ ਬੰਨੇ ਥਾਣੇ ਵੀ ਖਾ ਲਓ ਸੰਧੂ ਸਾਹਿਬ, ਹੁਣ ਬਾਹਰ ਆਈ ਆ।
ਆਹ ਦੇਖੋ ਜੀ, ਸੋ ਥਣ ਥੁਣ ਇੱਥੋਂ ਦੇਖੋ, ਆਹ ਲਓ, ਆਹ ਕਰੋ ਚੈੱਕ ਜੀ, ਠੀਕ ਆ। ਦਿਨ ਲੈ ਜੂ ਅਜੇ 10 ਤੋਂ 12 ਲੈ ਜੂ।
ਹਾਂ ਸੰਧੂ ਸਾਹਿਬ 10 ਤੋਂ 15 ਵੀ ਲਜੇ ਬਹੁਤ ਵਧੀਆ ਗੱਲ ਆ, ਜਿੰਨੇ ਹੀ ਦਿਨ ਖੜੇ ਉਨਾ ਹੀ ਚੰਗਾ ਜੀ ਫਾਰਮ ਰਸਤੇ।
ਬਿਲਕੁਲ ਬਿਲਕੁਲ ਬਿਲਕੁਲ।
ਵਜਨ ਵਾਲੀ ਵੈੜ ਆ, ਕੋਈ ਉਹੋ ਜਿਹੀ ਨਹੀਂ ਆ, ਨਸਲ ਬਰੀਡ ਕੁਆਲਿਟੀ ਆ।
ਲਓ ਵੀ ਭਰਾਵੋ, ਦੋ ਵੈੜਾਂ ਅੱਜ ਵੀਰ ਦੇ ਕੋਲ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਇੱਕ ਦੋਸਤੋ ਜਿਹੜੀ ਆ ਵਿਖਾ ਰਹੇ ਆ ਤੁਹਾਨੂੰ, ਇਹ ਗੱਬਣ, ਠੀਕ ਹੈ ਜੀ। 10 ਦਿਨਾਂ ਨੂੰ ਪੂਰੀ ਤਿਆਰੀ ਤੇ ਹੋਊਗੀ। ਜਿਹੜਾ ਕੋਈ ਵੀਰ ਅੱਗੇ ਲੈ ਜਾਊਗਾ ਦੋਸਤੋ, ਕੋਈ ਦੋ ਪੈਸੇ ਹੋ ਸਕਦਾ ਕੋਈ ਵੀਰ ਮੁਨਾਫਾ ਵੀ ਲੈ ਜੇ ਜੇਕਰ ਰੇਟ ਜਾਇਜ਼ ਹੋਇਆ, ਤੇ ਬਾਕੀ ਰੇਟ ਤੁਸੀਂ ਥੋੜ੍ਹਾ ਬਹੁਤਾ ਕੋਈ ਗੁੰਜਾਇਸ਼ ਹੋਈ ਤੇ ਵਿੱਚੋਂ ਮਾਨਤਾਨ ਵੀ ਹੋ ਜਾਊਗਾ।
ਤੇ ਸਭ ਕੀ ਇਹਦਾ ਮੁੱਲ ਕਰਦੇ ਆ?
ਸੰਧੂ ਸਾਹਿਬ ਤੁਹਾਡੇ ਵਾਸਤੇ ਲੈਣ ਦੇਣ ਵਾਲੀ ਗੱਲ 62,000 ਦੀ ਦੇ ਦਾਂਗੇ ਸੰਧੂ ਸਾਹਿਬ।
62,000 ਦੀ। ਸਾਰੀਆਂ ਬਾੜ ਬਾੜੀ ਕਰਤੀਆਂ ਨੇੜੇ ਅੱਜ ਹੈਂ।
ਲੋਕ 60 ਦੀ ਕਰ ਲੈਂਦੇ ਆ ਜੀ ਸੰਧੂ ਸਾਹਿਬ।
ਆ ਕਰ ਦੋ ਵਿੱਚੋਂ ਛੋੜ ਛਾਪਾ, ਕੋਈ ਕੱਚੀ ਹੈ, ਕੋਈ 10 12 ਦਿਨ ਸਾਂਭ ਕੇ ਕੋਈ ਆ।
ਹਾਂ ਕਰ ਲਾਂਗੇ, ਕਰ ਲਾਂਗੇ, ਕੋਈ ਨਹੀਂ, ਜਿਹੜਾ ਵੀ ਦੂਰੋਂ ਆਊਗਾ ਉਹਦਾ ਮਾਨ ਤਾਨ ਫੁੱਲ ਕਰਾਂਗੇ, ਇਹ ਨਹੀਂ ਗੱਲ ਹੈ।
ਬਿਲਕੁਲ ਆਪਣੇ ਤੋਂ ਭੈਣ ਭਰਾ ਆ ਨਾ ਵੀ ਕੋਈ ਚਲੋ ਤੁਹਾਡਾ ਤਾਂ ਵਪਾਰ ਦਾ ਕੰਮ ਆ, ਕੋਈ ਲਿਜਾ ਕੇ ਕੋਈ ਵਪਾਰੀ ਵੀ ਦੋ ਪੈਸੇ ਕੱਢ ਲੇ, ਕਿਉਂਕਿ ਹਰ ਇੱਕ ਨੂੰ ਝਾਕ ਹੁੰਦੀ ਆ, ਘਰੇ ਰੱਖਣ ਵਾਲੇ ਨੂੰ ਵੀ ਹੁੰਦਾ ਜਾਇਜ਼ ਰੇਟ ਮਿਲ ਜੇ, ਤੇ ਵਪਾਰੀ ਨੂੰ ਵੀ ਹੁੰਦਾ ਵੀ ਰਿਆਇਤ ਮਿਲ ਜੇ, ਕੋਈ ਦੋ ਪੈਸੇ ਗਾਂਹ ਸਾਨੂੰ ਵੀ ਦੇ ਜੇ।
ਹਾਂਜੀ ਹਾਂਜੀ, ਨਾ ਨਾ ਕੋਈ ਗੱਲ ਨਹੀਂ ਸੰਧੂ ਸਾਹਿਬ। ਹਾਂਜੀ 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 ਸੰਧੂ ਸਾਹਿਬ, ਆਪਾਂ ਉਹਨਾਂ ਲੋਕਾਂ ਵਾਲਾ ਕੰਮ ਨਹੀਂ ਵੀ ਮੰਗ ਲਓ ਲੱਖ ਮੰਗੀ ਜਾਓ, 70 ਮੰਗੀ ਜਾਓ, ਫਾਇਦਾ ਕੋਈ ਨਹੀਂ ਹੁੰਦਾ।
ਠੀਕ ਆ, ਤੁਰਿਆ ਜਾਵੇ। ਆ
ਫਾਰਮਰ ਤੇ ਹਰ ਕੋਈ ਚਾਹੁੰਦਾ, ਉਹਨੂੰ ਭਾੜਾ ਵੀ ਲੱਗਣਾ ਜੀ ਇੱਥੋਂ ਖੜਨ ਦਾ।
ਵੇਖੋ ਜੀ, ਕੋਈ ਹੋ ਸਕਦਾ ਵੀ ਕਿੱਥੇ ਦੂਰ ਦਰਾਡੇ ਵੀਰ ਦੇ ਕਿਤੇ ਪਸੰਦ ਆ ਕਿ ਕੋਈ 5-4 ਹਜ਼ਾਰ ਕਿਰਾਇਆ ਨਹੀਂ ਲੱਗ ਜਾਣਾ, ਤੇ ਇਹੋ ਹੀ ਮੈਨੂੰ ਤਾਂ 65-67 ਹਜ਼ਾਰ ਚ ਪੈ ਜਾਣੀ ਅਗਲੇ ਨੂੰ।
ਤੇ ਹਾਂਜੀ ਹਾਂਜੀ ਸੰਧੂ ਸਾਹਿਬ ਤਿਆਰ ਹੁੰਦੀ ਹੁੰਦੀ, ਆਪਣਾ ਉਹ ਕੰਮ ਨਹੀਂ ਆ ਕਿ ਐਵੇਂ 75 ਮੰਗੀ ਉਹ ਲੋਕਾਂ ਦਾ ਤੁਸੀਂ ਵੇਖਣ ਹੀ ਦਾ ਜੇ ਮੁੱਲ ਹੁਣ ਅੱਜ ਕੱਲ੍ਹ ਕੋਈ 85 ਕਰੀ ਜਾਂਦਾ, ਕੋਈ 90 ਕਰੀ ਜਾਂਦਾ, ਕੋਈ ਫਾਇਦਾ ਨਹੀਂ ਉਹਦਾ ਮੰਗਣ ਦਾ, ਉਹਨਾਂ ਹੀ ਮੰਗੋ ਜਿੰਨਾ ਲੈਣਾ ਹੈ।
ਤੇ ਇਹ ਆ ਵੀ ਆਹਾ ਬਸ ਜੀ, ਸਹੀ ਆ, ਸਹੀ ਆ ਲੈਣਾ। ਤੇ ਸਾਹਿਬ ਭਾਈ ਇਹੋ ਪਸ਼ੂ ਸੀ ਅੱਜ।
ਹਾਂਜੀ, ਆ ਬਾਕੀ ਇਹਦਾ ਥਣ ਅਗਲੇ ਬੰਨੇ ਇੱਕ ਵਾਰੀ ਸੰਧੂ ਸਾਹਿਬ ਫਿਰ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਾ ਵੱਛੀ ਨੂੰ, ਬਰੀਡ ਵੀ ਚੰਗੀ ਹੈ, ਨਸਲ ਵੀ ਚੰਗੀ, ਕੁਆਲਿਟੀ ਬਹੁਤ ਸੋਹਣੀ ਹੈ ਜੀ।
ਹਾਂ ਬਸ ਜੀ ਬਸ। ਸੋ ਥਣ ਥੁਣ ਜਿਹੜਾ ਦੋਸਤੋ ਪੂਰਾ ਲੰਬਾਈ ਦੇ ਵਿੱਚ ਆ, ਤੇ ਸਾਰੀ ਓਵਰਆਲ ਤਿੰਨ ਵੈੜਾਂ ਨੇ, ਤਿੰਨੇ ਵੈੜਾਂ ਚੰਗੀਆਂ ਨੇ ਆਪੋ ਆਪਣੀ ਥਾਂ ਤੇ ਦੋਸਤੋ।
ਹਾਂਜੀ, ਬਾਕੀ ਫੇਸ ਕੁਆਲਿਟੀ ਸਾਰੀਆਂ ਗਾਵਾਂ ਦੀ ਚੰਗੀ ਹੈ ਸੰਧੂ ਸਾਹਿਬ।
ਰੇਟ ਪੜਤਾ ਵੇਖ ਲਓ, ਬਾਡੀ ਸਟਰਕਚਰ ਵੇਖ ਲਓ, ਸਾਰੀਆਂ ਵੈੜਾਂ ਆਪੋ ਆਪਣੀ ਜਗ੍ਹਾ ਤੇ ਸਾਰੀਆਂ ਬੈਸਟ ਨੇ। ਅੱਗੇ ਕਿਹੜੇ ਵੀਰ ਨੂੰ ਕਿਹੜੀ ਵੈੜ ਪਸੰਦ ਆਉਂਦੀ ਆ ਉਸ ਬਿਹਾਫ ਤੇ ਤੁਸੀਂ ਜਿਹੜੀ ਗੱਲਬਾਤ ਕਰ ਲਿਓ, ਠੀਕ ਆ। ਤੇ ਸਾਹਿਬ ਭਾਈ ਬੋਲ ਦਈਏ ਨੰਬਰ,
ਹਾਂਜੀ, ਨੰਬਰ 8438933549 ਸੰਧੂ ਸਾਹਿਬ।
ਇੱਕੋ ਨੰਬਰ ਚੱਲਦਾ ਨਾ?
ਹਾਂ ਨਾ ਜੀ, ਪਾਪਾ ਦਾ ਵੀ 9851 46956, ਦੋਵੇਂ ਚੱਲਦੇ ਆਪਣੇ ਕੋਲ ਹੀ ਹੁੰਦੇ ਆ ਜੀ।
ਠੀਕ ਹੈ ਜੀ, ਆਉਂਦੇ ਰਹਿਣਗੇ ਪਸ਼ੂ ਇਸੇ ਤਰ੍ਹਾਂ ਹੀ ਹੁਣ।
ਹਾਂਜੀ ਹਾਂਜੀ ਹਾਂ ਸੰਧੂ ਸਾਹਿਬ, ਆਪਣਾ ਰੈਗੂਲਰ ਹੀ ਆਪਾਂ ਇੱਥੇ ਕੰਮ ਕਰਨਾ ਜ਼ਿਆਦਾਤਰ, ਵੱਧ ਤੋਂ ਵੱਧ 10 ਗਾਵਾਂ ਤੇ ਆਪਾਂ ਹਾਜ਼ਰ ਹੀ ਰੱਖਿਆ ਕਰਨੀਆਂ।
ਠੀਕ ਹੈ ਜੀ, ਜ਼ਰੂਰ ਭੈਣ ਭਰਾਵਾਂ ਦੇ ਸਾਹਮਣੇ ਕਰਦੇ ਰਿਹਾ ਕਰੀਏ।
ਹਾਂਜੀ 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 ਹਾਂਜੀ,
ਲਓ ਵੀ ਦੋਸਤੋ, ਅੱਜ ਤਿੰਨ ਸੀ ਨਗ ਪਿੰਡ ਸਭਰਾ, ਵੱਡੇ ਸਭਰਾ ਤੁਸੀਂ ਖਾਸ ਵਿਜ਼ਿਟ ਕਰਨੀ ਆ। ਮਾਝੇ ਦਾ ਪਿੰਡ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਮਖੂ ਵੀ ਲਾਗੇ ਪੈ ਜਾਂਦਾ,
ਠੀਕ ਆ, ਮਖੂ ਵੀ ਤਕਰੀਬਨ ਲਾਗੇ ਹੀ ਆ। ਠੀਕ ਆ, ਹਰੀਕੇ ਪੱਤਣ ਵੀ ਥੋੜੀ ਦੂਰੀ ਤੇ ਆ, ਤੇ ਪੱਟੀ ਸ਼ਹਿਰ ਵੀ ਥੋੜੀ ਦੂਰੀ ਤੇ ਆ।
ਹਰੀਕੇ ਮਖੂ।
ਇੱਥੋਂ ਕਿੰਨਾ 12 13 ਕਿਲੋਮੀਟਰ ਹੋਊ?
ਸੰਧੂ ਸਾਹਿਬ ਉਹਨਾਂ ਹੀ 10 ਕਿਲੋਮੀਟਰ ਆਪਣਾ ਹਰੀਕੇ ਆ, ਮਖੂ ਵੀ ਪੈ ਜਾਂਦਾ, 10 ਤੋਂ 12 ਕਿਲੋਮੀਟਰ ਪੱਟੀ ਆ।
ਹਾਂਜੀ ਹਾਂਜੀ, ਪੱਟੀ ਆ ਤੇ ਬਿਲਕੁਲ।
ਹਾਂਜੀ ਹਾਂਜੀ, ਫਿਰੋਜ਼ਪੁਰ ਵੀ ਆਪਣੇ ਬਾਹਲਾ ਦੂਰ ਨਹੀਂ ਆ, ਫਿਰੋਜ਼ਪੁਰ ਵੀ ਆਪਣੇ ਲਾਗੇ ਪੈ ਜਾਂਦਾ, ਕੋਈ ਬਾਹਲਾ 20-25 ਕਿਲੋਮੀਟਰ।
ਲਓ ਜੀ, ਨਵਾਂ ਪੁਲ ਜਿਹੜਾ ਦੋਸਤੋ ਹਾਰਫਕਿਆਂ ਤੋਂ ਆ, ਤੁਸੀਂ ਉੱਥੋਂ ਵੀ ਆ ਸਕਦੇ ਜੇ।
ਹਾਂਜੀ।
ਕੋਟ ਬੁੱਢੇ, ਕੋਟ ਬੁੱਢੇ ਤੋਂ ਦੁੱਬਲੀ ਤੇ ਅੱਗੇ ਵੱਡੇ ਸਭਰਾ ਤੁਸੀਂ ਵਿਜ਼ਿਟ ਕਰ ਲਿਓ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।